ਪੰਦਰਾਂ ਵੀਹ ਦਿਨ ਪਹਿਲਾਂ ਇੱਕ ਕੁੜੀ ਇੱਕ ਮੁੰਡੇ ਨੂੰ ਮਿਲਦੀ ਹੈ। ਉਹਨਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਇੱਕ ਦੂਜੇ ਨੂੰ ਨੰਬਰ ਦੇ ਦਿੰਦੇ ਨੇ ਤੇ ਹੁਣ ਫੋਨ ਤੇ ਗੱਲਾਂ ਬਾਤਾਂ ਹੋਣ ਲੱਗਦੀਆਂ ਨੇ। ਦੋਸਤੀ ਹੁੰਦੀ ਹੈ, ਪਿਆਰ ਹੋ ਜਾਂਦਾ ਹੈ, ਪਿਆਰ ਦੀਆਂ ਗੱਲਾਂ ਕਰਨ ਲੱਗਦੇ ਨੇ ਤੇ ਹੁਣ ਇਹ ਸੋਚਦੇ ਨੇ ਕਿ ਇੱਕ ਦੂਜੇ ਨੂੰ ਮਿਲਿਆ ਜਾਵੇ। ਤਾਂ ਕੁੜੀ ਕਹਿੰਦੀ ਹੈ ਕਿ ਮੇਰਾ ਤੈਨੂੰ ਮਿਲਣ ਨੂੰ ਜੀ ਕਰਦਾ, ਤੂੰ ਮੇਰੇ ਸ਼ਹਿਰ ਆ ਜਾ। ਪਰ ਮੁੰਡਾ ਕਹਿੰਦਾ ਕਿ ਤੂੰ ਮੇਰੇ ਸ਼ਹਿਰ ਆ ਜਾ। ਕੁੜੀ ਹੁਣ ਮੁੰਡੇ ਦੇ ਸ਼ਹਿਰ ਆ ਜਾਂਦੀ ਹੈ। ਇੱਕ hotel ਦੇ ਵਿੱਚ ਰਾਤ ਨੂੰ ਇਹ ਮਿਲਦੇ ਨੇ ਤੇ ਜਦੋਂ ਫਿਰ ਦੂਸਰਾ ਦਿਨ ਚੜ੍ਹਦਾ ਹੈ ਤਾਂ ਉਹ ਹੁੰਦਾ ਹੈ ਜਿਸ ਦੀ ਮੁੰਡੇ ਨੇ ਕਲਪਨਾ ਨਹੀਂ ਕੀਤੀ ਸੀ। ਕੁੜੀ ਪੁਲਿਸ ਬੁਲਾ ਲੈਂਦੀ ਹੈ, ਮੁੰਡੇ ਨੂੰ ਥਾਣੇ ਲਿਜਾਇਆ ਜਾਂਦਾ ਹੈ। ਉਸ ਤੋਂ ਬਾਅਦ ਜੋ ਹੁੰਦਾ ਹੈ ਉਹ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Haryana ਦਾ Ambala, ਗੱਲ ਹੈ ਗਿਆਰਾਂ ਜੂਨ ਦੋ ਹਜ਼ਾਰ ਪੱਚੀ ਦੀ। ਇੱਥੋਂ ਦਾ ਰਹਿਣ ਵਾਲਾ ਅੰਕੁਸ਼, ਜਿਸ ਦੀ ਮੁਲਾਕਾਤ ਹੁੰਦੀ ਹੈ ਮੀਰਾ ਦੇ ਨਾਲ। ਮੀਰਾ ਉਰਫ ਆਰਤੀ, ਜੋ ਕਿ ਤੇਈ ਸਾਲਾਂ ਦੀ ਕੁੜੀ ਸੀ। ਇਸ ਦੇ ਨਾਲ ਇਸ ਦੀ ਮੁਲਾਕਾਤ ਹੁੰਦੀ ਹੈ, ਗੱਲਾਂ ਬਾਤਾਂ ਹੁੰਦੀਆਂ ਤੇ ਹੁਣ ਇਹ ਇੱਕ ਦੂਜੇ ਨੂੰ ਨੰਬਰ ਦੇ ਦਿੰਦੇ ਨੇ। ਹੁਣ ਮੋਬਾਈਲ ਉੱਤੇ ਵੀ ਇੱਕ ਦੂਜੇ ਨਾਲ ਗੱਲਾਂ ਹੁੰਦੀਆਂ ਨੇ, ਪਿਆਰ ਦੀਆਂ ਗੱਲਾਂ ਹੁੰਦੀਆਂ ਨੇ। ਤਾਂ ਹੁਣ ਜੋ ਕੁੜੀ ਹੁੰਦੀ ਹੈ ਉਹ ਅੰਕੁਸ਼ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ। ਮੀਰਾ ਦਿੱਲੀ ਦੀ ਰਹਿਣ ਵਾਲੀ ਸੀ, ਅੰਕੁਸ਼ Ambala ਦਾ ਰਹਿਣ ਵਾਲਾ ਸੀ। ਕਿ ਤੂੰ ਮੇਰੇ ਕੋਲ ਦਿੱਲੀ ਆ ਜਾ। ਪਰ ਅੰਕੁਸ਼ ਉਸ ਨੂੰ ਕਹਿੰਦਾ ਕਿ ਮੈਂ ਦਿੱਲੀ ਨਹੀਂ ਆ ਸਕਦਾ, ਤੂੰ ਮੇਰੇ ਕੋਲ Ambala ਆ ਜਾ। ਤਾਂ ਮੀਰਾ ਨੇ ਕਿਹਾ ਕਿ ਠੀਕ ਹੈ, ਮੈਂ ਤੇਰੇ ਕੋਲ ਅੰਬਾਲੇ ਆਉਣੀ ਹੈ। ਉਹ ਅੰਬਾਲੇ ਆ ਜਾਂਦੀ ਹੈ। ਗਿਆਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਉਹ ਆਉਂਦੀ ਹੈ। ਰਾਤ ਨੂੰ ਇੱਕ hotel ਦੇ ਵਿੱਚ ਰੁਕਦੇ ਨੇ ਤੇ ਜਦੋਂ ਸਵੇਰ ਹੁੰਦੀ ਹੈ, ਸਵੇਰੇ ਤਕਰੀਬਨ ਸੱਤ ਸਾਢੇ ਸੱਤ ਵਜੇ ਜੋ ਮੀਰਾ ਹੁੰਦੀ ਹੈ ਉਹ ਇੱਕ ਸੌ ਬਾਰਾਂ ਉੱਤੇ ਪੁਲਿਸ ਨੂੰ ਕਾਲ ਕਰਦੀ ਹੈ ਤੇ ਪੁਲਿਸ ਨੂੰ ਕਹਿੰਦੀ ਹੈ ਕਿ ਮੇਰੇ ਨਾਲ ਬਲਾਤਕਾਰ ਕਰ ਦਿੱਤਾ ਗਿਆ। ਪੁਲਿਸ ਆਉਂਦੀ ਹੈ, ਪੁਲਿਸ ਆ ਕੇ ਮੀਰਾ ਨੂੰ ਕਹਿੰਦੀ ਹੈ ਕਿ ਤੁਸੀਂ ਆਪਣੀ ਕੰਪਲੇਂਟ ਦੇਵੋ। ਥਾਣੇ ਚਲੇ ਜਾਂਦੇ ਨੇ, ਪਰ ਮੀਰਾ ਕਹਿੰਦੀ ਹੈ ਕਿ ਮੈਂ ਆਪਣੀ ਕੰਪਲੇਂਟ ਨਹੀਂ ਲਿਖਾਵਾਂਗੀ ਕਿਉਂਕਿ ਮੇਰਾ ਭਰਾ ਮੁੰਨਾ ਉਹ ਆ ਰਿਹਾ, ਜਿਵੇਂ ਉਹ ਕਹੇਗਾ ਉਦਾਂ ਹੀ ਕਰਾਂਗੇ। ਹੁਣ ਮੁੰਨੇ ਦੀ ਉਡੀਕ ਕੀਤੀ ਜਾਂਦੀ ਹੈ ਤੇ ਪੁਲਿਸ ਹੈਰਾਨ ਵੀ ਹੁੰਦੀ ਹੈ ਕਿ ਜੋ ਇਹ ਮੀਰਾ ਗੀ, ਇਹ ਕੁੜੀ ਹੈ, ਇਹ ਕੰਪਲੇਂਟ ਕਿਉਂ ਨਹੀਂ ਲਿਖਾ ਰਹੀ, ਇਸ ਨਾਲ ਗਲਤ ਹੋਇਆ, ਬਲਾਤਕਾਰ ਇਸ ਨਾਲ ਹੋਇਆ, ਮੁੰਨਾ ਵਿੱਚ ਕੀ ਕਰੇਗਾ। ਪਰ ਉਹ ਕਹਿੰਦੀ ਹੈ ਕਿ ਮੇਰਾ ਮੂੰਹ ਬੋਲਾ ਭਰਾ ਗਾ ਮੁੰਨਾ। ਤੇ ਇਹ ਕੁੜੀ ਦੱਸਦੀ ਹੈ ਕਿ ਮੈਂ ਮੁੰਬਈ ਦੀ ਰਹਿਣ ਵਾਲੀ ਹਾਂ, ਮੇਰਾ ਮਾਤਾ ਪਿਤਾ ਕੋਈ ਵੀ ਇਸ ਦੁਨੀਆ ਤੇ ਨਹੀਂ, ਮੇਰਾ ਕੋਈ ਵੀ ਸਾਕ ਸੰਬੰਧੀ ਇਸ ਦੁਨੀਆ ਤੇ ਨਹੀਂ, ਸਿਰਫ ਮੁੰਨਾ ਗਾ ਜੋ ਕਿ ਮੇਰਾ ਭਰਾ ਗਾ। ਹੁਣ ਦੁਪਹਿਰ ਹੋ ਜਾਂਦੀ ਹੈ, ਮੁੰਨਾ ਆ ਜਾਂਦਾ ਹੈ। ਮੁੰਨਾ ਦੇ ਨਾਲ ਇੱਕ ਹੋਰ ਮੁੰਡਾ ਆਉਂਦਾ ਹੈ ਜਿਸ ਦਾ ਨਾਂ ਦਿਨੇਸ਼ ਸਹਿਗਲ ਹੁੰਦਾ ਹੈ। ਤੇ ਇੱਧਰ ਹੁਣ ਅੰਕੁਸ਼ ਦੇ ਚਾਚੇ ਦਾ ਮੁੰਡਾ ਰਜਤ ਵੀ ਆ ਜਾਂਦਾ ਹੈ।
ਹੁਣ ਜੋ ਮੁੰਨਾ ਅਤੇ ਦਿਨੇਸ਼ ਸਹਿਗਲ ਸੀ, ਉਹ ਰਜਤ ਦੇ ਨਾਲ ਗੱਲ ਕਰਦੇ ਆ, ਪਰ ਪੁਲਿਸ ਨੂੰ ਕੰਪਲੇਂਟ ਨਹੀਂ ਕਰ ਰਹੇ ਸੀ। ਪੁਲਿਸ ਉਡੀਕ ਕਰ ਰਹੀ ਸੀ ਕਿ ਜੋ ਪੀੜਤ ਕੁੜੀ ਆ ਉਹ ਸਾਨੂੰ ਕੰਪਲੇਂਟ ਲਿਖਾਵੇ। ਮੁੰਨਾ ਅਤੇ ਦਿਨੇਸ਼ ਸਹਿਗਲ ਦੋਨੋਂ ਰਜਤ ਦੇ ਨਾਲ ਗੱਲ ਕਰ ਰਹੇ ਸੀ। ਇਹ ਸੈਟਿੰਗ ਕਰ ਰਹੇ ਸੀ ਕਿ ਜੇ ਪੈਸੇ ਦੇ ਕੇ ਕੋਈ ਗੱਲ ਨਿਬੜਦੀ ਹੈ ਤਾਂ ਆਪਾਂ ਇਸ ਮਾਮਲੇ ਨੂੰ, ਇਸ ਮਸਲੇ ਨੂੰ ਇੱਥੇ ਹੀ ਨਿਬੇੜ ਦਿੰਦੇ ਹਾਂ। ਹੁਣ ਇਹਨਾਂ ਦੇ ਵਿੱਚ ਗੱਲਬਾਤ ਹੁੰਦੀ ਹੈ। ਜੋ ਮੁੰਨਾ ਹੁੰਦਾ ਉਹ ਤਿੰਨ ਲੱਖ ਰੁਪਈਆ ਮੰਗਦਾ ਹੈ ਕਿ ਅੰਕੁਸ਼ ਤੋਂ ਤਿੰਨ ਲੱਖ ਰੁਪਈਆ ਦਵਾ ਦੇ, ਅਸੀਂ ਇਸ ਦੇ ਨਾਲ ਰਾਜੀਨਾਮਾ ਕਰ ਲਵਾਂਗੇ। ਤੇ ਰਜਤ ਵੀ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਗੱਲ ਕਰਦਾ। ਹੁਣ ਜੋ ਗੱਲ ਹੁੰਦੀ ਹੈ ਉਹ ਡੇਢ ਲੱਖ ਦੇ ਵਿੱਚ ਨਿਬੜ ਜਾਂਦੀ ਹੈ। ਰਜਤ ਕਹਿੰਦਾ ਕਿ ਮੈਂ ਤੁਹਾਨੂੰ ਨਗਦ ਪੰਜਾਹ ਹਜ਼ਾਰ ਦੇ ਦੇਵਾਂਗਾ ਅਤੇ ਇੱਕ ਲੱਖ ਰੁਪਏ ਦੇ ਚੈੱਕ ਦੇ ਦੇਵਾਂਗਾ, ਜਾਣੀ ਪੰਜਾਹ ਪੰਜਾਹ ਹਜ਼ਾਰ ਦੇ ਦੋ ਚੈੱਕ ਦੇ ਦੇਵਾਂਗਾ। ਇਹ ਗੱਲ ਇਹਨਾਂ ਦੀ ਨਿਬੜ ਜਾਂਦੀ ਹੈ। ਪੁਲਿਸ ਨੂੰ ਵੀ ਇਹ ਪਤਾ ਲੱਗਦਾ ਕਿ ਇਹ ਤਾਂ ਰਾਜੀ ਬੰਦਾ ਕਰ ਰਹੇ ਨੇ, ਕੰਪਲੇਂਟ ਨਹੀਂ ਕਰ ਰਹੇ, ਜ਼ਰੂਰ ਕੁਝ ਗੜਬੜ ਹੈ। ਜਦੋਂ ਹੁਣ ਇਹਨਾਂ ਦੋਨਾਂ ਪਾਰਟੀਆਂ ਦਾ ਆਪਸ ਦੇ ਵਿੱਚ ਰਾਜੀਨਾਮਾ ਹੋ ਰਿਹਾ ਸੀ ਕਿ ਪੰਜਾਹ ਹਜ਼ਾਰ ਰੁਪਈਆ ਦਿਓ ਤੇ ਉਸ ਤੋਂ ਬਾਅਦ ਬਾਕੀ ਚੈੱਕ ਦੇ ਦਿਓ, ਅਸੀਂ ਇਸ ਮਾਮਲੇ ਨੂੰ ਰਫਾ ਦਫਾ ਕਰ ਦੇਵਾਂਗੇ। ਇਹ ਗੱਲ ਹੁਣ ਪੁਲਿਸ ਨੂੰ ਜਦੋਂ ਪਤਾ ਲੱਗਦੀ ਹੈ ਤਾਂ ਉਹ ਰਜਤ ਦੇ ਨਾਲ ਗੱਲ ਕਰਦੇ ਆ। ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਜੋ ਕੁੜੀ ਆ, ਇਹ ਜੋ ਦੋਨੋਂ ਉਸ ਦੇ ਨਾਲ ਮੁੰਡੇ ਨੇ, ਇਹ ਫਰਾਡ ਨੇ, ਇਹ ਲੋਕਾਂ ਨੂੰ ਇਹ ਲੋਕਾਂ ਦੇ ਨਾਲ ਧੋਖਾ ਕਰਦੇ ਆ, ਲੋਕਾਂ ਦੇ ਨਾਲ ਇਹ ਫਰਾਡ ਕਰਦੇ ਨੇ। ਹੁਣ ਜੋ ਕੁੜੀ ਦਾ ਬੈਕਗ੍ਰਾਉਂਡ ਸੀ ਉਹ ਖੰਗਾਲਿਆ ਜਾਂਦਾ ਹੈ ਕਿ ਪਹਿਲਾਂ ਵੀ ਇਸ ਨੇ ਐਦਾਂ ਦਾ ਕੁਝ ਕੀਤਾ ਜਾਂ ਨਹੀਂ ਕੀਤਾ। ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਪਹਿਲਾਂ ਵੀ ਇਸ ਕੁੜੀ ਨੇ ਚੌਵੀ ਪੰਜ ਦੋ ਹਜ਼ਾਰ ਪੱਚੀ ਨੂੰ ਇੱਕ ਤਰੁਣ ਨਾਂ ਦੇ ਮੁੰਡੇ ਦੇ ਨਾਲ ਐਦਾਂ ਹੀ ਕੀਤਾ ਸੀ ਤੇ ਉਸ ਤੋਂ ਪੈਸੇ ਲੈ ਕੇ ਉਸ ਨਾਲ ਰਾਜੀਨਾਮਾ ਕਰ ਲਿਆ ਸੀ। ਉਸ ਦਿਨ ਹੀ ਉਸ ਦੀ ਜ਼ਮਾਨਤ ਹੋ ਗਈ ਸੀ। ਹੁਣ ਪੁਲਿਸ ਨੂੰ ਪੱਕਾ ਵਿਸ਼ਵਾਸ ਹੋ ਗਿਆ ਸੀ ਕਿ ਜੋ ਇਹ ਔਰਤ ਹੈ, ਇਹ ਜੋ ਕੁੜੀ ਹੈ ਮੀਨਾ, ਇਹ ਆਪਣੇ ਸ਼ਿਕਾਰਾਂ ਨੂੰ ਐਦਾਂ ਹੀ ਫਸਾਉਂਦੀ ਹੈ। ਤਾਂ ਜਦੋਂ ਹੁਣ ਇਹ ਪੈਸੇ ਦਾ ਲੈਣ ਦੇਣ ਕਰ ਰਹੇ ਸੀ ਤਾਂ ਪੁਲਿਸ ਉੱਤੇ ਛਾਪੇਮਾਰੀ ਕਰਦੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਸਖਤੀ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਇਹਨਾਂ ਦਾ ਤਾਂ ਕੰਮ ਹੀ ਇਹ ਹੈ, ਇਹ ਭੋਲੇ ਭਾਲੇ ਮੁੰਡਿਆਂ ਨੂੰ, ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੇ ਨੇ ਤੇ ਫਿਰ ਉਹਨਾਂ ਉੱਤੇ ਦਬਾਅ ਪਾਉਂਦੇ ਨੇ ਤੇ ਪੁਲਿਸ ਦਾ ਡਰ ਦਿਖਾਉਂਦੇ ਨੇ ਕਿ ਅਸੀਂ ਤੁਹਾਡੇ ਉੱਤੇ ਬਲਾਤਕਾਰ ਦਾ ਪਰਚਾ ਦਰਜ ਕਰਵਾ ਦੇਵਾਂਗੇ, ਨਹੀਂ ਸਾਨੂੰ ਇੰਨੇ ਪੈਸੇ ਦੇਵੋ। ਤੇ ਹੁਣ ਪੁਲਿਸ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਇੱਕ ਮੁੰਡੇ ਨੂੰ ਕੁੜੀ ਦੁਆਰਾ ਫਸਾਇਆ ਜਾਂਦਾ ਹੈ। ਪੈਸੇ ਦੇ ਲਈ ਕੁੜੀ hotel ਦੇ ਵਿੱਚ ਵੀ ਉਸ ਦੇ ਨਾਲ ਰੁਕਦੀ ਹੈ, ਪਰ ਦੂਸਰੇ ਦਿਨ ਮੁੰਡੇ ਨੂੰ ਕਹਿ ਦਿੱਤਾ ਜਾਂਦਾ ਕਿ ਤੇਰੇ ਉੱਪਰ ਬਲਾਤਕਾਰ ਦਾ ਪਰਚਾ ਦਰਜ ਕਰਵਾਇਆ ਜਾਵੇਗਾ, ਨਹੀਂ ਤਾਂ ਫਿਰ ਸਾਨੂੰ ਪੈਸੇ ਦੇ। ਪਰ ਜਿਵੇਂ ਕਹਿੰਦੇ ਹੁੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਇੱਕ ਨਾ ਇੱਕ ਦਿਨ ਫੜਿਆ ਜਾਂਦਾ ਹੈ। ਜਿਵੇਂ ਇਹ ਮੀਰਾ ਅਤੇ ਇਸ ਦੇ ਦੋਨੋਂ ਸਾਥੀ ਮੁੰਨਾ ਅਤੇ ਦਿਨੇਸ਼ ਪੁਲਿਸ ਦੇ ਹੱਥ ਚੜ੍ਹ ਗਏ। ਇਹ ਵੀ ਫੜੇ ਗਏ ਕਿਉਂਕਿ ਇਹਨਾਂ ਨੇ ਲੋਕਾਂ ਦੇ ਨਾਲ ਇਹ ਠੱਗੀ ਮਾਰਨ ਦਾ ਇੱਕ ਜਰੀਆ ਬਣਾਇਆ ਹੋਇਆ ਸੀ ਕਿ ਪਹਿਲਾਂ ਬੰਦੇ ਦੇ ਨਾਲ ਰਾਤ ਕੱਟੋ ਤੇ ਉਸ ਤੋਂ ਬਾਅਦ ਉਸ ਨੂੰ ਬਲੈਕਮੇਲ ਕਰੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।